ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣ ਲਈ ਅੱਜ ਪਹੁੰਚੇ ਨੇ। ਉਹਨਾਂ ਨੂੰ ਭਾਈ ਜੈਤਾ ਜੀ ਦੀਆਂ ਤਸਵੀਰਾਂ ਨਾਲ ਜੁੜੇ ਵਿਵਾਦ ਦੇ ਸੰਬੰਧ ਵਿੱਚ ਤਲਬ ਕੀਤਾ ਗਿਆ ਹੈ। ਇਸ ਤੋਂ ਇਲਾਵਾ ਡੀਐਸਜੀਐਮਸੀ ਅਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੂੰ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ ਤਲਬ ਕੀਤਾ ਗਿਆ ਹੈ। ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਾਈ ਜੈਤਾ ਜੀ ਦੀ ਯਾਦਗਾਰ ਤੇ ਅਜਿਹੀਆਂ ਤਸਵੀਰਾਂ ਪ੍ਰਦਰਸ਼ਿਤ ਕਰਨ ਦਾ ਦੋਸ਼ ਹੈ, ਜਿਨ੍ਹਾਂ ਨਾਲ ਸਿੱਖ ਮਰਿਆਦਾ ਅਤੇ ਸਿੱਖ ਸਿਧਾਂਤਾਂ ਨੂੰ ਠੇਸ ਪਹੁੰਚੀ ਹੈ। ਸਪਸ਼ਟੀਕਰਨ ਦੇਣ ਲਈ ਅੱਜ ਮੰਤਰੀ ਨੇ ਜਿਹੜੇ ਉਹ ਪਹੁੰਚੇ ਨੇ ਅਤੇ ਉਹ ਅੱਜ ਸਕੱਤਰੇਤ ਵਿਖੇ ਪੇਸ਼ ਹੋ ਕੇ ਆਪਣਾ ਪੱਖ ਰੱਖਣਗੇ। ਤਾਂ ਪੈਦਲ ਰਵਾਨਾ ਹੋ ਕੇ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਨੇ। ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਪ੍ਰਧਾਨਗੀ ਹੇਠ ਹੋਈ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹੋਰ ਵੀ ਕਈ ਅਹਿਮ ਫੈਸਲੇ ਨੇ ਜਿਹੜੇ ਉਹ ਲਏ ਗਏ ਸਨ, ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੂੰ ਅੱਜ ਸਵੇਰੇ ਗਿਆਰਾਂ ਵਜੇ ਪੇਸ਼ ਹੋਣ ਲਈ ਕਿਹਾ ਗਿਆ ਏ ਅਤੇ ਉਹਨਾਂ ਉੱਤੇ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵਿਸ਼ੇਸ਼ ਇਜਲਾਸ ਦੌਰਾਨ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ ਦੋਸ਼ ਹੈ। ਦੂਜੇ ਪਾਸੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਨੂੰ ਅੱਜ ਸਾਢੇ ਦਸ ਵਜੇ ਅੰਮ੍ਰਿਤਸਰ ਅਤੇ ਅਤੇ ਗੈਰ ਅੰਮ੍ਰਿਤਧਾਰੀ ਅੰਮ੍ਰਿਤਧਾਰੀ ਅਤੇ ਗੈਰ ਅੰਮ੍ਰਿਤਧਾਰੀ ਮੈਂਬਰਾਂ ਦੀ ਸਪਸ਼ਟ ਸੂਚੀ ਸਮੇਤ ਨਿੱਜੀ ਤੌਰ ਤੇ ਹਾਜ਼ਰ ਹੋਣ ਦੇ ਨਿਰਦੇਸ਼ ਨੇ ਜਿਹੜੇ ਉਹ ਦਿੱਤੇ ਗਏ ਨੇ। ਇਹ ਪੇਸ਼ੀਆਂ ਸਿੱਖ ਪੰਥ ਦੀ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਨੂੰ ਕਾਇਮ ਰੱਖਣ ਲਈ ਕੀਤੀਆਂ ਜਾ ਰਹੀਆਂ ਹਨ। ਪੰਜ ਸਿੰਘ ਸਾਹਿਬਾਨ ਵੱਲੋਂ ਇਹਨਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਹੀ ਅਗਲਾ ਫੈਸਲਾ ਹੈ ਜਿਹੜਾ ਉਹ ਸੁਣਾਇਆ ਜਾਵੇਗਾ। ਤਾਂ ਸਪਸ਼ਟੀਕਰਨ ਦੇਣ ਅੱਜ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਪਹੁੰਚੇ ਨੇ। ਕੀ ਕੁਝ ਕਹਿਣਾ ਹੈ ਉਹਨਾਂ ਦਾ, ਆਓ ਦੇਖਦੇ ਹਾਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਮਹਾਰਾਜ ਦੀ ਇਸ ਵਰਸਾਈ ਹੋਈ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਉਰੇ ਨਤਮਸਤਕ ਹੋਣ ਲਈ ਪਹੁੰਚੇ ਹਾਂ। ਨਿਮਾਣੇ ਸਿੱਖ ਵਜੋਂ ਪਹੁੰਚੇ ਹਾਂ, ਸਿਰ ਝੁਕਾ ਕੇ ਪਹੁੰਚੇ ਹਾਂ। ਮੇਰੇ ਮਹਿਕਮੇ ਅ, ਪੰਜਾਬ ਦੇ ਟੂਰਿਜ਼ਮ ਐਂਡ ਕਲਚਰ ਵਿਭਾਗ ਨੂੰ, ਸੈਰ ਸਪਾਟਾ ਤੇ ਸਾਡਾ ਜਿਹੜਾ ਸੱਭਿਆਚਾਰਕ ਵਿਭਾਗ ਹੈ, ਉਹਨੂੰ ਇੱਕ ਚਿੱਠੀ ਪ੍ਰਾਪਤ ਹੋਈ ਸੀ ਅ, ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸਕੱਤਰੇਤ ਚੋਂ, ਜਿਹਦੇ ਵਿੱਚ ਅ, ਜੋ ਭਾਈ ਜੈਤਾ ਜੀ ਦਾ ਮੈਮੋਰੀਅਲ, ਭਾਈ ਜੀਵਨ ਸਿੰਘ ਜੀ ਦਾ ਜੋ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਤਿਆਰ ਕਰਵਾਇਆ, ਉਹਦੇ ਵਿੱਚ ਇੱਕ ਕੋਈ ਤਸਵੀਰ ਸੀ, ਜਿਸ ਤਸਵੀਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅ, ਪੰਜ ਪਿਆਰਿਆਂ ਨੂੰ ਜੋ ਅੰਮ੍ਰਿਤ ਛਕਾ ਰਹੇ ਨੇ, ਉਹਦੇ ਵਿੱਚ ਮਹਾਰਾਜ ਦੇ ਪੈਰਾਂ ਦੇ ਵਿੱਚ ਜੋੜੇ ਪਾਏ ਹੋਏ ਦਿਖਾ ਦਿੱਤੇ ਗਏ ਸਨ।
ਤੇ ਉਸ ਸੰਬੰਧ ਵਿੱਚ ਮੈਨੂੰ ਚਿੱਠੀ ਮਿਲੀ ਸੀਗੀ। ਜਿਵੇਂ ਸਾਨੂੰ ਚਿੱਠੀ ਮਿਲੀ ਸੀ ਉਹ, ਤਾਂ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਉਹ ਤਸਵੀਰ ਉੱਥੋਂ ਠੀਕ ਕਰਵਾਤੀ ਸੀਗੀ। ਇੱਕ ਦੋ ਉਹਨਾਂ ਦੀਆਂ ਹੋਰ ਕੁਐਰੀਜ਼ ਸੀਗੀਆਂ, ਮਤਲਬ ਕਿ ਵੀ ਇਹਨੂੰ ਠੀਕ ਕਰਾਉਣੀਆਂ ਚਾਹੀਦੀਆਂ, ਉਹ ਵੀ ਅਸੀਂ ਉਹਦੇ ਤੇ ਕੰਮ ਚੱਲ ਰਿਹਾ, ਕੁਛ ਅਸੀਂ ਠੀਕ ਕਰਵਾਤੀਆਂ, ਕੁਛ ਦੇ ਉੱਤੇ ਕੰਮ ਚੱਲ ਰਿਹਾ। ਤੇ ਇਸ ਦੇ ਵਿੱਚ ਜਦੋਂ ਅਸੀਂ ਇਹਦਾ ਕੰਮ ਸ਼ੁਰੂ ਕੀਤਾ ਸੀਗਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਸਤਿਕਾਰਯੋਗ ਰਾਗਿਨੀ ਸ਼ਰਮਾ ਜੀ, ਉਹ ਇਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਤਰ੍ਹਾਂ ਨਾਲ ਐਡਵਾਈਜ਼ਰ ਲਾਏ ਗਏ ਸੀਗੇ।
ਠੀਕ ਹੈ।
ਸਾਡੇ ਕੋਲ ਇੱਕ ਇੱਕ ਜੋ ਚਿੱਠੀ ਰਾਗਿਨੀ ਸ਼ਰਮਾ ਜੀ ਦੁਆਰਾ ਤੇ ਜੋ ਉਹਨਾਂ ਨਾਲ ਸਾਡੀ ਮਤਲਬ ਕਿ ਮੈਸੇਜ ਤੇ ਵੀ ਗੱਲਬਾਤ ਹੋਈ ਆ ਉਹ, ਪਲੱਸ ਇਸ ਦੇ ਨਾਲ ਨਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਪੂਰਾ ਜੋ ਲੂਪ 'ਚ ਲੈ ਕੇ ਜਿਵੇਂ ਉਹਨਾਂ ਨੂੰ ਚੱਲੇ ਆ, ਉਹਨਾਂ ਦੇ ਕੰਮ ਦੇ ਸ਼ੁਰੂਆਤ ਦੀ ਚਿੱਠੀ ਤੇ ਸੰਪੰਨ ਹੋਣ ਤੋਂ ਬਾਅਦ ਦੀਆਂ ਚਿੱਠੀਆਂ ਜਿਹੜੀਆਂ ਸੀਗੀਆਂ, ਉਹ ਸਾਰੀਆਂ ਅੱਜ ਜਾਣੀ ਕਿ ਅਸੀਂ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਸਤਿਕਾਰਯੋਗ ਸਕੱਤਰੇਤ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਦੇ ਕੇ ਜਾਵਾਂਗੇ।
ਹੂੰ ਹੂੰ
ਔਰ ਮੇਰੀ ਤਾਂ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਵੀ ਆਪਾਂ ਇਸ ਮੈਟਰ ਨੂੰ ਕੋਈ ਪੋਲੀਟੀਸਾਈਜ਼ ਨਹੀਂ ਕਰਨਾ।
ਠੀਕ ਹੈ।
ਉਹਨਾਂ ਨੇ ਸਾਡੇ ਤੋਂ ਪੁੱਛਿਆ, ਸਾਡਾ ਫਰਜ਼ ਬਣਦਾ ਸੀ ਸਿਰ ਝੁਕਾ ਕੇ ਇਹਦੇ ਉੱਤੇ ਜਵਾਬ ਦੇਣਾ ਸਾਡਾ ਫਰਜ਼ ਬਣਦਾ। ਸੋ ਮੈਂ ਤਾਂ ਅੱਜ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਤੇ ਮੈਂ ਤਾਂ ਅੱਜ ਉਰੇ ਚੱਲ ਕੇ ਆਇਆ, ਔਰ ਜੇ ਕਿਤੇ ਜਾਣੇ ਅਣਜਾਣੇ 'ਚ ਫੇਰ ਵੀ ਕੋਈ ਗਲਤੀ ਹੋਈ ਹੋਵੇ, ਦੋ ਵਾਰ ਨਹੀਂ ਸੌ ਵਾਰ ਸਿਰ ਝੁਕਾ ਕੇ ਅਸੀਂ ਇਸ ਗੱਲ ਦੇ ਉੱਤੇ ਮਾਫੀ ਮੰਗਦੇ ਹਾਂ। ਔਰ ਅੱਗੇ ਨੂੰ ਵੀ ਮੈਂ ਆਪਣੇ ਵਿਭਾਗ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰਤੇ ਬਈ ਜਿੱਥੇ ਵੀ ਚਾਹੇ ਹੁਣ ਮਤਲਬ sgpc ਨਾਲ ਤਾਂ ਸਾਡਾ ਜੋ ਰਾਬਤਾ ਹੈ ਹੀ ਹੈ, ਇਸ ਤੋਂ ਇਲਾਵਾ ਅੱਗੇ ਨੂੰ ਜੇ ਸਾਡੇ ਨਾਲ ਕੋਈ ਐਡਵਾਈਜ਼ਰ ਲਗਾਇਆ ਜਾਂਦਾ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਲਾਇਆ ਜਾਵੇ ਜਾਂ ਸਾਡੇ ਜਿਹਨੇ ਧਾਰਮਿਕ ਹੋਰ ਵੀ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਲੂਪ 'ਚ ਲੈ ਕੇ ਅਸੀਂ ਚੱਲ ਰਹੇ ਹਾਂ। ਜਿਵੇਂ ਕਿ ਹੁਣ ਤੁਸੀਂ ਦੇਖਿਆ ਹੋਣਾ, ਅਸੀਂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਜੋ ਸ਼ਹੀਦੀ ਸ਼ਤਾਬਦੀ ਮਨਾਈ ਹੈ, ਉਹਦੇ 'ਚ ਵੀ ਸਾਨੂੰ ਮਤਲਬ ਅਸੀਂ ਇਸੇ ਗੱਲ ਪਿੱਛੇ ਇੱਕ ਰਿਲੀਜੀਅਸ ਪੈਨਲ ਤਿਆਰ ਕੀਤਾ ਸੀਗਾ ਵੀ ਸਾਡੇ ਤੋਂ ਕੋਈ ਮਰਿਆਦਾ ਦੇ ਵਿੱਚ ਕੁਤਾਹੀ ਨਾ ਰਹਿ ਜਾਵੇ, ਕਿਉਂਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸਿੱਖੀ ਦਾ ਪ੍ਰਚਾਰ ਹੈ ਜਿਹੜਾ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਵੇ।
ਹੂੰ ਹੂੰ ਠੀਕ ਹੈ।
ਸੋ ਅਸੀਂ ਤਾਂ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ। ਸੋ ਹੁਣ ਵੀ ਜੇ ਕੋਈ ਤਰੁੱਟੀ ਹੈ, ਮੈਂ ਤਾਂ ਸੌ ਵਾਰ ਕਹਿਣਾ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ। ਜੋ ਸਪਸ਼ਟੀਕਰਨ ਉਹ ਲਿਖਤੀ ਰੂਪ 'ਚ ਅੱਜ ਮੈਂ ਦੇ ਕੇ ਜਾਊਂ।
ਸੌਂਦ ਸਾਹਿਬ, ਮੰਨਦੇ ਹੋ ਕਿ ਵਾਕਈ ਕੋਈ ਕੁਤਾਹੀ ਹੋਈ ਹੈ? ਮੰਨਗੇ ਹੋ ਤੁਸੀਂ?
ਦੇਖੋ, ਗੱਲ ਇਸ ਤਰ੍ਹਾਂ ਹੈ,
ਤੇ ਇਸ ਦੇ ਵਿੱਚ ਦੂਜਾ ਪ੍ਰਸ਼ਨ ਹੈ ਕਿ ਇਸ ਦੇ ਵਿੱਚ ਗਲਤੀ ਐਡਵਾਈਜ਼ਰ ਦੀ ਹੈ, ਸਿੱਧੇ ਤੌਰ ਤੇ ਅਸੀਂ ਕਹਿ ਸਕਦੇ?
ਦੇਖੋ, ਆਪਾਂ ਕਿਸੇ ਕਦੇ ਵੀ ਜਦੋਂ ਕੋਈ ਕੰਮ ਹੁੰਦਾ ਨਾ, ਉਹਦੀ ਨਿਰੀ ਪੂਰੀ ਕਿਸੇ ਤੇ ਦੋਸ਼ ਨਹੀਂ ਦੇਣਾ ਚਾਹੀਦਾ।
ਜੀ। ਹੂੰ ਹੂੰ
ਅੱਗੇ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਆਪਾਂ ਅੱਗੇ ਨੂੰ ਕੋਈ ਵੀ ਮਾੜੀ ਮੋਟੀ ਵੀ ਕਿਤੇ ਕਮੀ ਪੇਸ਼ੀ ਨਾ ਰਹਿ ਜਾਈਏ, ਉਹਦਾ ਸੁਧਾਰ ਕਰ ਸਕੀਏ। ਮੈਂ ਐਡਵਾਈਜ਼ਰ ਤੇ ਦੋਸ਼ ਲਾਵਾਂ, ਜਦ ਕਿ ਸਾਡੇ ਕੋਲ ਸਾਰੀਆਂ ਚਿੱਠੀਆਂ ਪੱਤਰ ਹੈਗੇ।
ਹੂੰ ਹੂੰ
ਐਡਵਾਈਜ਼ਰ ਕੱਲ੍ਹ ਨੂੰ ਮੇਰੇ ਤੇ, ਮੇਰੇ ਮਹਿਕਮੇ ਦੇ ਅਫਸਰਾਂ ਤੇ ਦੋਸ਼ ਲਾਣਗੇ, ਕੱਲ੍ਹ ਨੂੰ ਅਫਸਰ ਇੱਕ ਨਵੀਂ ਹੋਰ ਗੱਲ ਕਰਨਗੇ। ਸੋ ਆਪਾਂ ਇਸ ਗੱਲ ਨੂੰ ਰਾਦਰ ਦੈਨ ਇਸ ਗੱਲ ਤੋਂ ਵਧਾ ਕੇ ਇਹਨੂੰ ਕੋਈ ਪੋਲੀਟੀਸਾਈਜ਼ ਮੈਟਰ ਬਣਾਈਏ, ਮੇਰਾ ਮੰਨਣਾ ਇਹ ਹੈ ਕਿ ਇਸ ਗੱਲ ਦੇ ਉੱਤੇ ਅਸੀਂ ਸਪਸ਼ਟੀਕਰਨ ਹੈ ਜਿਹੜਾ ਉਹ ਬੜਾ ਸਿਰ ਝੁਕਾ ਕੇ ਦੇ ਕੇ ਜਾਵਾਂਗੇ ਔਰ ਅੱਗੇ ਨੂੰ ਕੋਈ ਇਹੋ ਜਿਹੀ ਦਿੱਕਤ ਨਾ ਆਵੇ।
ਠੀਕ ਹੈ।
ਸੋ ਇਸ ਕਰਕੇ ਮੈਂ ਆਪਣੇ ਮਹਿਕਮੇ ਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਜਿਹੜੇ।